ਹੈ। ਜੇ ਕਾਰਵਾਈ ਕਰਨੀ ਹੈ ਤਾਂ ਪਹਿਲਾਂ ਉਹ ਤੇ ਆਪਦੀ ਮੋਗੇ ਵਾਲੀ ਐਮ ਐਲ ਏ ਤੇ ਕਰੋ, ਜਿਹੜੀ ਹਸਪਤਾਲ ਤੋਂ ਏਸੀ ਚੱਕ ਕੇ ਲੈ ਗਈ। ਜੇ ਕਾਰਵਾਈ ਕਰਨੀ ਹੈ, ਲਾਲ ਚੰਦ ਕਟਾਰੂ ਚੱਕ ਤੇ ਕਰੋ, ਜਿਹੜਾ ਗਰੀਬ ਲੜਕਿਆਂ ਦਾ ਸ਼ੋਸ਼ਣ ਕਰ ਰਿਹਾ। ਕੋਈ ਇੱਕ ਨਹੀਂ, ਇਹਨਾਂ ਦੇ ਅਨੇਕਾਂ ਐਮ ਐਲ ਏ ਇਸ ਤਰ੍ਹਾਂ ਦੇ ਘਪਲਿਆਂ ਦੇ ਵਿੱਚ ਫਸੇ ਹੋਏ ਨੇ। ਮੁੱਖ ਮੰਤਰੀ ਬਿਆਨ ਦਿੰਦਾ, ਕਹਿੰਦਾ ਇਹ ਲੋਕ ਕਿਸਾਨ ਜਥੇਬੰਦੀਆਂ ਨੂੰ ਕਹਿੰਦਾ, ਕਹਿੰਦਾ ਵਜ੍ਹਾ ਦੇਖ ਕੇ ਨਹੀਂ, ਇਹ ਜਗ੍ਹਾ ਦੇਖ ਕੇ ਧਰਨਾ ਲਾਉਂਦੇ ਆ। ਆ ਹਜੇ ਕੁਝ ਦਿਨ ਪਹਿਲਾਂ ਹੀ ਕੇਜਰੀਵਾਲ ਨੂੰ ਬੁਲਾਇਆ ਸੀ ਈਡੀ ਨੇ। ਇਹ ਸਾਰੇ ਇੱਥੋਂ ਚੱਕ ਕੇ ਆਪਦਾ ਜੁੱਲੀ ਬਿਸਤਰਾ ਦਿੱਲੀ ਜਾ ਵੜੇ ਸੀ। ਇਹੀ ਐਮਐਲਏ ਇੱਥੋਂ ਵਾਲਾ ਜਾ ਕੇ ਉੱਥੇ ਨਾਅਰੇ ਲਾਈ ਜਾਂਦਾ ਸੀ ਕਿ ਸਰਕਾਰ ਧੱਕਾ ਨਾ ਕਰੇ। ਹੁਣ ਇਹ ਐਮਐਲਏ ਦੱਸੇ, ਜਦੋਂ ਇਹ ਦਿੱਲੀ ਗਿਆ ਸੀ, ਜਿਹੜੀਆਂ ਇਹ ਗੱਡੀਆਂ ਲੈ ਕੇ ਗਿਆ ਸੀ, ਜਿਹੜੀ ਸਿਕਿਉਰਿਟੀ ਲੈ ਕੇ ਗਿਆ ਸੀ, ਉਹ ਆਪਦੀ ਨਿੱਜੀ ਲੈ ਕੇ ਗਿਆ ਸੀ ਜਾਂ ਸਾਡੇ ਜਿਹੜੇ ਲੋਕਾਂ ਦੇ ਪੈਸੇ ਦੇ ਇਹ ਦੁਰਵਰਤੋਂ ਕਰ ਰਿਹਾ ਜਾਂ ਉਹ ਲੈ ਕੇ ਗਿਆ ਸੀ?
ਸਾਰੇ ਐਮਐਲਏ ਰਾਤ ਨੂੰ ਹੀ ਬੋਲਣੇ।
ਜਦੋਂ ਸਰਕਾਰ ਬਣੀ ਹੈ, ਤੁਹਾਡੇ ਯਾਦ ਹੋਣਾ, ਸਰਕਾਰ ਬਣਨ ਤੋਂ ਥੋੜਾ ਚਿਰ ਬਾਅਦ ਹੀ ਦਿੱਲੀ ਕੋਈ ਭਾਜਪਾ ਨਾਲ ਸੰਬੰਧਿਤ ਬੰਦਾ ਸੀ, ਉਹਨਾਂ ਨੇ ਕੇਜਰੀਵਾਲ ਬਾਰੇ ਕੁਝ ਬੋਲਤਾ ਸੀ। ਉਹਨੇ ਸਿਰਫ ਉਹਦੇ ਬੋਲਣ ਤੇ ਹੀ ਇੱਥੋਂ ਇਹਨਾਂ ਨੇ ਪੰਜਾਬ ਪੁਲਿਸ ਭੇਜੀ ਉਹਨੂੰ ਫੜਨ ਲਈ।
ਜਦੋਂ ਸਾਡੇ ਇੱਥੇ ਚੰਡੀਗੜ੍ਹ
ਕਿਹਦਾ ਖਰਚਾ ਸੀ ਉਹ? ਕਿਹਦੇ ਖਰਚੇ ਤੇ ਗਈ? ਕਿਹਦੇ ਹੁਕਮਾਂ ਤੇ ਗਈ?
ਲੱਤ ਬੰਨ ਲਿਆ ਸੀ।
ਉੱਥੋਂ ਉਹਨੂੰ ਫੜ ਕੇ ਲੈ ਕੇ ਆ ਰਹੇ ਸੀ, ਰਾਹ ਦੇ ਵਿੱਚ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ। ਹਰਿਆਣਾ ਪੁਲਿਸ ਨੇ ਰੋਕ ਕੇ ਜਿਹੜੀ ਪੰਜਾਬ ਪੁਲਿਸ ਫੜਨ ਗਈ ਸੀ, ਪੰਜਾਬ ਪੁਲਿਸ ਨੂੰ ਫੜ ਕੇ ਥਾਣੇ 'ਚ ਬਿਠਾ ਲਿਆ।
ਕੱਟ ਕੱਟ ਲਵਾ
ਜਿਹੜਾ ਕੁਝ ਇਹ ਕਰ ਰਹੇ ਆ, ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਇਆ ਹੋਣਾ।
ਕੱਚਾ ਕੱਚੀ ਕੱਢਿਆ ਹੁੰਦਾ ਨਾ।
ਆ ਜਿਹੜੇ ਮੁੰਡਿਆਂ ਨੂੰ ਕੱਢਿਆ, ਔਰ ਕੌਣ ਉੱਥੇ ਲਿਖਿਆ ਗਿਆ ਰੋਜ਼ਨਾਮੇ ਦੇ ਵਿੱਚ ਕਿ ਇਹਨਾਂ ਨੂੰ ਐਮਐਲਏ ਦੇ ਹੁਕਮਾਂ ਤੇ ਕੱਢਿਆ ਜਾ ਰਿਹਾ।
ਕੱਢਣਾ ਹੀ ਪਊਗਾ।
ਇਹ ਵੀ ਪੰਜਾਬ ਦੇ ਇਤਿਹਾਸ ਕਦੇ ਨਹੀਂ ਹੋਇਆ ਹੋਣਾ। ਸੋ ਬੇਨਤੀ ਹੈ, ਸਾਰੀਆਂ ਭਰਾਤਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਵੀਰਾਂ ਦਾ ਸਾਥ ਦਈਏ ਤੇ ਇਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹਨੂੰ ਬਚਾਈਏ। ਧੰਨਵਾਦ ਜੀ।